ਪੰਜਾਬ ਵਿੱਚ ਅਚਾਨਕ ਬਦਲੇ ਮੌਸਮ ਦੇ ਮਿਜ਼ਾਜ ਨੇ ਜਿੱਥੇ ਲੋਕਾਂ ਨੂੰ ਮੁੜ ਕੰਬਣੀ ਛੇੜੀ ਹੈ, ਉੱਥੇ ਹੀ ਕਿਸਾਨਾਂ ਦੀ ਚਿੰਤਾ ਵੀ ਵਧਾ ਦਿੱਤੀ ਹੈ। ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ 2 ਦਿਨ ਦੀ ਬੱਦਲਵਾਹੀ ਤੋਂ ਬਾਅਦ ਪਏ ਮੀਂਹ ਤੇ ਗੜੇਮਾਰੀ ਨੇ ਫਸਲਾਂ ਦਾ ਨੁਕਸਾਨ ਕੀਤਾ ਹੈ। ਕੁਦਰਤ ਦੇ ਕਹਿਰ ਕਾਰਨ ਹੋਏ ਇਸ ਨੁਕਸਾਨ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਕੋਲੋਂ ਫਸਲਾਂ ਦੇ ਹੋਏ ਨੁਕਸਾਨ ਦੀ ਗਿਰਦਾਵਰੀ ਕਰਵਾਉਣ ਤੇ ਯੋਗ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੀਨੀਅਰ ਆਗੂ ਹਾਂ ਜੀ। ਅਸੀਂ ਜਿਹੜੀ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ, ਜਿਹੜੀ ਗੜੇਮਾਰੀ ਆ ਹੋਈ ਜਾਂਦੀ ਹੈ, ਇਹਦੇ ਉੱਤੇ ਮੰਨ ਲਓ ਸਾਰੇ ਤੇ ਗਰਦੌਰੀ ਹੋਣੀ ਚਾਹੀਦੀ ਹੈ ਜੀ, ਤੇ ਜਿਹੜਾ ਮੰਨ ਲਓ ਨੁਕਸਾਨ ਹੋਈ ਜਾਂਦਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਕਿਸਾਨਾਂ ਨੂੰ।
ਕਿੰਨਾ ਕੁ ਨੁਕਸਾਨ ਅੰਦਾਜ਼ਾ ਜਿਹੜਾ ਲਾਇਆ ਜਾ ਸਕਦਾ?
ਨੁਕਸਾਨ ਅੱਧੋ ਜ਼ਿਆਦਾ ਹੀ ਹੋਇਆ ਪਿਆ ਜੀ। ਦੇਖੋ ਨਾ ਹੁਣ ਤੁਸੀਂ ਮੰਨ ਲਓ ਪੱਕੀਆਂ ਫਸਲਾਂ ਹੋਈਆਂ ਪਈਆਂ, ਜਿਹੜਾ ਹੁਣ ਮੰਨ ਲਓ ਦਾਣਾ ਉਹ ਤਾਂ ਹੁਣ ਗਿਆ ਆ, ਦਾਣਾ ਤਾਂ ਵਿੱਚ ਹੁਣ ਬਣਨਾ ਨਹੀਂ ਉਹਦੇ, ਤੇ 50-60% ਦਾ ਨੁਕਸਾਨ ਹੋਇਆ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਜੀ, ਗਰਦੌਰੀ ਕਰੇ ਸਰਕਾਰ ਜੀ, ਗਰਦੌਰੀ ਕਰਾ ਕੇ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ ਜੀ ਕਿਸਾਨਾਂ ਨੂੰ, ਕਿਉਂਕਿ ਕਿਸਾਨ ਤਾਂ ਅੱਗੇ ਹੀ ਕਰਜ਼ੇ ਦੀ ਮਾਰ ਥੱਲੇ ਚੱਲ ਰਿਹਾ ਜੀ।